ਸਮੇਂ ਦਾ ਬਾਦਸ਼ਾਹ ਹਮਾਯੂ ਬਾਦਸ਼ਾਹ ਸ਼ੇਰ ਸ਼ਾਹ ਸੂਰੀ ਦੇ ਕੋਲੋਂ ਹਾਰ ਖਾ ਕੇ ਲਾਹੌਰ ਨੂੰ ਜਾਂਦਾ ਹੋਇਆ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਆ ਕੇ ਠਹਿਰਿਆ। ਧੰਨ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਇਆ। ਦੇਖੋ ਬੇਪਰਵਾਹ ਸਤਿਗੁਰੂ ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਆਇਆ। ਹੁਣ ਸਾਧ ਸੰਗਤ ਆਪਾਂ ਇੱਥੇ ਬੈਠੇ ਆ, ਮੈਂ ਤੇ ਕਈ ਵਾਰੀ ਦੇਖਿਆ ਕੋਈ ਮੰਤਰੀ ਆ ਜਾਵੇ ਨਾ, ਸਾਨੂੰ ਗੁਰੂ ਵੀ ਭੁੱਲ ਜਾਂਦਾ ਹੈ। ਅਸੀਂ ਗੁਰੂ ਵਾਲੇ ਪਾਸੇ ਵੀ ਕੰਡ ਕਰ ਦਿੰਦੇ ਹਾਂ। ਅਸੀਂ ਏਡੇ ਕੁ ਵੱਡੇ ਚਾਪਲੂਸ ਬਣ ਗਏ। ਔਰ ਗੱਲ ਕਿ ਪਹਿਲ ਸਾਨੂੰ ਗੁਰੂ ਨੂੰ ਦੇਣੀ ਚਾਹੀਦੀ ਹੈ, ਮੰਤਰੀ ਨੂੰ ਬਾਅਦ ਵਿੱਚ। ਪਰ ਹੁੰਦਾ ਕੀ ਹੈ, ਅਸੀਂ ਕਈ ਵਾਰੀ ਰਾਜਨੀਤੀ ਚਮਕਾਉਣ ਲੱਗ ਪੈਂਦੇ ਹਾਂ। ਧੰਨ ਗੁਰੂ ਅੰਗਦ ਸਾਹਿਬ ਜੀ ਨੇ ਵੇਖਿਆ ਖਡੂਰ ਸਾਹਿਬ ਦੀ ਧਰਤੀ ਤੇ ਮੱਲ ਅਖਾੜੇ ਦੀਆਂ ਕੁਸ਼ਤੀਆਂ ਦੇਖ ਰਹੇ ਨੇ, ਨੌਜਵਾਨ ਬੱਚੇ ਆਪਸ ਵਿੱਚ ਘੋਲ ਕਰ ਰਹੇ ਨੇ ਤੇ ਧੰਨ ਗੁਰੂ ਅੰਗਦ ਸਾਹਿਬ ਬੈਠੇ। ਹਮਾਯੂ ਬਾਦਸ਼ਾਹ ਆਪਣਾ ਲਾਮ ਲਸ਼ਕਰ ਲੈ ਕੇ ਆ ਗਏ। ਧੰਨ ਗੁਰੂ ਅੰਗਦ ਸਾਹਿਬ ਜੀ ਨੇ ਕੋਈ ਪਰਵਾਹ ਨਹੀਂ ਕੀਤੀ, ਬੇਪਰਵਾਹ ਸਤਿਗੁਰੂ ਉਸੇ ਤਰ੍ਹਾਂ ਬੱਚਿਆਂ ਦੀਆਂ ਕੁਸ਼ਤੀਆਂ ਦੇਖਦੇ ਰਹੇ। ਹਮਾਯੂ ਬਾਦਸ਼ਾਹ ਨੇ 5 ਮਿੰਟ ਵੇਖਿਆ, 7 ਮਿੰਟ ਵੇਖਿਆ ਵੀ ਮੈਂ ਬਾਦਸ਼ਾਹ, ਮੈਂ ਚੱਲ ਕੇ ਆਇਆ, ਅੰਦਰ ਹੰਗਤਾ ਸੀ ਵੀ ਗੁਰੂ ਸਾਹਿਬ ਜੀ ਨੂੰ ਤੇ ਉੱਠ ਕੇ ਮੇਰਾ ਸਤਿਕਾਰ ਕਰਨਾ ਚਾਹੀਦਾ ਸੀ, ਸਨਮਾਨ ਕਰਨਾ ਚਾਹੀਦਾ ਸੀ, ਤੇ ਸਤਿਗੁਰੂ ਤੇ ਉੱਠੇ ਹੀ ਨਹੀਂ। ਗੁਰੂ ਸਾਹਿਬ ਜੀ ਨੇ ਤੇ ਮੇਰੀ ਕੋਈ ਪਰਵਾਹ ਹੀ ਨਹੀਂ ਕੀਤੀ। ਉਹਨੇ ਆਪਣੀ ਬੇਪਤੀ ਸਮਝਦਿਆਂ ਹੋਇਆਂ ਇੱਕਦਮ ਆਪਣੇ ਮਿਆਨ ਦੇ ਵਿੱਚੋਂ ਤਲਵਾਰ ਧੂ ਲਈ ਤੇ ਧੰਨ ਗੁਰੂ ਅੰਗਦ ਸਾਹਿਬ ਜੀ ਦੇ ਸਿਰ ਦੇ ਉੱਤੇ ਵਾਰ ਕਰਨਾ ਚਾਹਿਆ। ਜਦੋਂ ਵਾਰ ਕਰਨਾ ਚਾਹਿਆ ਨਾ, ਤੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਸੁਭਾਵਕ ਹੀ ਆਪਣੇ ਮੁਖ ਤੋਂ ਬਚਨ ਕਹੇ, ਕਿਉਂਕਿ ਪਤਾ ਤੇ ਸਾਰਾ ਸੀ ਮੇਰੇ ਪਾਤਸ਼ਾਹ ਨੂੰ। ਕਹਿਣ ਲੱਗੇ, ਸ਼ੇਰ ਸ਼ਾਹ ਸੂਰੀ, ਉਹ ਅੱਜ ਜਿੱਥੇ ਆ ਕੇ ਤਲਵਾਰ ਧੂ ਲਈ ਹੈ ਨਾ, ਕਹਿਣ ਲੱਗੇ ਜਿੱਥੇ ਚਲਾਉਣੀ ਸੀ ਉੱਥੇ ਤੇ ਚਲਾ ਨਹੀਂ ਸਕਿਆ। ਹੁਣ ਹਮਾਯੂ ਬਾਦਸ਼ਾਹ ਹੈਰਾਨ ਹੋ ਗਿਆ ਕਿ ਇੱਥੇ ਬੈਠੇ ਸਤਿਗੁਰੂ ਪਾਤਸ਼ਾਹ ਨੂੰ ਕਿਵੇਂ ਪਤਾ ਚੱਲ ਗਿਆ ਕਿ ਮੈਂ ਸ਼ੇਰ ਸ਼ਾਹ ਸੂਰੀ ਦੇ ਕੋਲੋਂ ਹਾਰ ਖਾ ਕੇ ਆ ਗਿਆ, ਇਹ ਤਲਵਾਰ ਮੈਨੂੰ ਉੱਥੇ ਚਲਾਉਣੀ ਚਾਹੀਦੀ ਸੀ, ਉੱਥੇ ਤੇ ਮੈਂ ਚਲਾ ਨਹੀਂ ਸਕਿਆ। ਸ਼ੇਰ ਸ਼ਾਹ ਸੂਰੀ ਦਾ ਹੱਥ ਤਲਵਾਰ ਤੇ ਪਿਆ ਰਹਿ ਗਿਆ। ਹੁਣ ਇਹ ਜਾਣਨ ਦੀ ਉਤਸੁਕਤਾ ਹੋ ਗਈ, ਮੈਂ ਧੰਨ ਗੁਰੂ ਅੰਗਦ ਸਾਹਿਬ ਜੀ ਨੂੰ ਪੁੱਛਾਂ ਤੇ ਸਹੀ, ਅੰਤਰਜਾਮੀ ਪਾਤਸ਼ਾਹ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਇਹ ਤਲਵਾਰ ਉੱਥੇ ਚਲਾ ਨਹੀਂ ਸਕਿਆ? ਸਤਿਗੁਰਾਂ ਦੇ ਚਰਨਾਂ ਤੇ ਸੀਸ ਝੁਕਾ ਕੇ ਹਮਾਯੂ ਬਾਦਸ਼ਾਹ ਨੇ ਖਿਮਾ ਜਾਚਨਾ ਦੀ ਮੰਗ ਕੀਤੀ, ਮੇਰੇ ਪਾਤਸ਼ਾਹ ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਵਾਕਈ ਜਿੱਥੇ ਮੈਨੂੰ ਇਹ ਤਲਵਾਰ ਚਲਾਉਣੀ ਚਾਹੀਦੀ ਸੀ ਉੱਥੇ ਮੈਂ ਚਲਾ ਨਹੀਂ ਸਕਿਆ।